ਬੀਤੇ ਦਿਨਾਂ ਵਿੱਚ ਪਈ ਭਾਰੀ ਬਾਰਿਸ਼ ਕਾਰਨ ਜਿੱਥੇ ਹਿਮਾਚਲ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਪੰਜਾਬ ਦੇ ਸੱਤ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਦੋ ਹਜ਼ਾਰ ਪਿੰਡਾਂ ਦੇ ਲੋਕ ਉਹਨਾਂ ਹੜ੍ਹਾਂ ਦੇ ਵਿੱਚ ਉਹਨਾਂ ਦਾ ਭਾਰੀ ਨੁਕਸਾਨ ਹੋਇਆ, ਪਸ਼ੂ ਕਾਫੀ ਮਰ ਗਏ। ਹੁਣ ਤੱਕ ਛਪੰਜਾ ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ, ਜਿਸ ਨੂੰ ਲੈ ਕੇ ਸਰਕਾਰਾਂ ਵੱਲੋਂ, ਸੰਸਥਾਵਾਂ ਵੱਲੋਂ ਲਗਾਤਾਰ ਪੰਜਾਬ ਨੂੰ ਮੁੜ ਤੋਂ ਖੜ੍ਹਾ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਪਰ ਇਹਨਾਂ ਬਾਰਿਸ਼ਾਂ ਦੇ ਕਾਰਨ ਜਿੱਥੇ ਨਦੀਆਂ ਨਾਲੇ ਪਾਣੀ ਭਰ ਕੇ ਆਇਆ, ਤਾਂ ਚੰਡੀਗੜ੍ਹ ਦੇ ਨਜ਼ਦੀਕ ਵਹਿੰਦੀ ਪਟਿਆਲਾ ਕੀ ਰਾਉ ਨਦੀ, ਜੋ ਕਿ ਕਾਫੀ ਮਸ਼ਹੂਰ ਇਸ ਕਰਕੇ ਹੈ, ਇਸ ਨਦੀ ਨੂੰ ਖੂਨੀ ਨਦੀ ਵੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂ ਇਸ ਨਦੀ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਲਾਸ਼ਾਂ ਜਿਹੜੀਆਂ ਇੱਕੇ ਸਾਲ ਦੇ ਵਿੱਚ ਰੁੜ ਕੇ ਗਈਆਂ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਦੂਰ ਉਹਨਾਂ ਦੇ ਡੈੱਡ ਬੋਡੀਆਂ ਮਿਲੀਆਂ ਸੀ। ਪਰ ਇੰਨੀਆਂ ਖਬਰਾਂ ਲੱਗਣ ਦੇ ਬਾਵਜੂਦ, ਇੰਨਾ ਕੁਝ ਲੋਕਾਂ ਨੂੰ ਰੋਕਣ ਦੇ ਬਾਵਜੂਦ ਫਿਰ ਵੀ ਲੋਕ ਇਹਨਾਂ ਨਦੀਆਂ ਵਿੱਚ ਰਿਸਕ ਲੈਂਦੇ ਨੇ। ਤਾਂ ਇਸੇ ਨੂੰ ਲੈ ਕੇ ਤਸਵੀਰ ਰਾਤ ਦੀ ਦਿਖਾ ਰਹੇ ਹਾਂ, ਜਿੱਥੇ ਕਿ ਇਸ ਨਦੀ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਕੀ ਰਾਓ ਨਦੀ। ਇਸ ਨਦੀ ਦੇ ਵਿੱਚ ਕਾਫੀ ਪਾਣੀ ਅਚਾਨਕ ਭਰ ਕੇ ਆ ਗਿਆ, ਜਿਸ ਤੋਂ ਬਾਅਦ ਜਾ ਕੇ ਜੋ ਰਾਹਗੀਰ ਸੀ, ਜੋ ਇਸ ਰੋਡ ਨੂੰ ਨਵਾਂ ਗਰਾਉਂ ਤੋਂ ਲੈ ਕੇ ਜੋ ਸਿੱਧਾ ਪੰਜੌਰ ਨੂੰ ਟੱਚ ਕਰਦਾ ਰੋਡ, ਕਿਉਂਕਿ ਮੋਹਾਲੀ ਜ਼ਿਲ੍ਹੇ ਦਾ ਕਸਬਾ ਵੱਡਾ ਨਵਾਂ ਗਰਾਉਂ ਹੈ, ਉਸ ਰੋਡ ਨੂੰ ਜੀਪੀਐਸ ਸ਼ਾਰਟਕਟ ਰਸਤਾ ਹਰਿਆਣਾ ਨੂੰ ਦਿਖਾਉਂਦਾ ਹੈ। ਪਰ ਇੱਕ ਮਹਿੰਦਰਾ ਪਿਕਅਪ ਗੱਡੀ ਰੁੜ ਗਈ ਸੀ, ਜਿਨ੍ਹਾਂ ਨੂੰ ਬੜੀ ਮੁਸ਼ਕਲ ਦੇ ਨਾਲ ਤੁਸੀਂ ਦੇਖੋ ਕਿ ਪਿੰਡ ਵਾਸੀਆਂ ਨੇ ਟਰੈਕਟਰਾਂ ਰਾਹੀਂ ਬਾਹਰ ਕੱਢਿਆ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਜੋ ਗੱਡੀ ਦਾ ਡਰਾਈਵਰ ਸੀ, ਉਹ ਗੱਡੀ ਲੈ ਕੇ ਜਾ ਰਿਹਾ ਸੀ ਹਰਿਆਣਾ ਵੱਲ ਨੂੰ, ਤਾਂ ਗੱਡੀ ਰਾਸਤੇ ਵਿੱਚ ਨਦੀ 'ਚ ਰੁਕ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਅਚਾਨਕ ਉੱਪਰੋਂ ਪਾਣੀ ਆਉਂਦਾ ਹੈ। ਤਾਂ ਜਦੋਂ ਪਾਣੀ ਦੇ ਵਿੱਚ ਗੱਡੀ ਰੁੜਨ ਲੱਗਦੀ ਹੈ ਤਾਂ ਬੜੀ ਮੁਸ਼ਕਲ ਦੇ ਨਾਲ ਡਰਾਈਵਰ ਆਪਣੀ ਜਾਨ ਬਚਾਉਂਦਾ ਹੈ ਤੇ ਗੱਡੀ ਰੁੜ ਕੇ ਦੋ ਤਿੰਨ ਕਿਲੋਮੀਟਰ ਉਸ ਨਦੀ ਦੇ ਵਿੱਚ ਪਲਟੀਆਂ ਖਾਂਦੀ ਹੋਈ ਇਸ ਜਗ੍ਹਾ ਦੇ ਉੱਤੇ, ਜੇ ਆਪਾਂ ਤਸਵੀਰ ਦਿਖਾਈਏ ਤਾਂ ਉਹ ਸਾਹਮਣੇ ਸਫੈਦਾ ਹੈ, ਜਿਸ ਜਗ੍ਹਾ ਦੇ ਉੱਤੇ ਇਹ ਗੱਡੀ ਆਣ ਕੇ ਰੁਕਦੀ ਹੈ। ਤਾਂ ਪਿੰਡ ਵਾਸੀਆਂ ਨੇ ਬੜੀ ਮੁਸ਼ਕਲ ਦੇ ਨਾਲ ਇਸ ਗੱਡੀ ਨੂੰ ਰੱਸਾ ਪਾ ਕੇ ਉਸ ਸਫੈਦੇ ਦੇ ਨਾਲ ਬੰਨ੍ਹਿਆ, ਜਿਸ ਤੋਂ ਬਾਅਦ ਜਾ ਕੇ ਗੱਡੀ ਪਾਣੀ ਦੇ ਵਿੱਚ ਰੁਕੀ। ਫਿਰ ਸਵੇਰੇ ਅੱਜ ਜਿਹੜਾ ਉਸ ਗੱਡੀ ਨੂੰ ਟਰੈਕਟਰਾਂ ਰਾਹੀਂ ਬਾਹਰ ਕੱਢ ਕੇ ਇਸ ਜਗ੍ਹਾ ਉੱਤੇ ਖੜ੍ਹਾ ਕੀਤਾ। ਤੁਸੀਂ ਦੇਖੋ ਕਿੰਨਾ ਵੱਡਾ ਨੁਕਸਾਨ ਇਸ ਮਹਿੰਦਰਾ ਪਿਕਅਪ ਗੱਡੀ ਦਾ ਹੋਇਆ। ਨਵੀਂ ਗੱਡੀ ਸੀ। ਇਸ ਨੂੰ ਲੈ ਕੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰ ਹੀ ਪਹੁੰਚੇ ਨੇ। ਦੱਸਿਆ ਜਾਏ ਕਿ ਡਰਾਈਵਰ ਜੋ ਚਲਾ ਰਿਹਾ ਸੀ, ਜਾਨ ਬਚ ਗਈ ਹੈ, ਰੱਬ ਦਾ ਸ਼ੁਕਰ ਹੈ ਕਿ ਕੋਈ ਇਸ ਤਰੀਕੇ ਦੀ ਮਾੜੀ ਖਬਰ ਨਹੀਂ ਆਈ, ਪਰ ਕਿਤੇ ਨਾ ਕਿਤੇ ਜਿਹੜਾ ਵਹੀਕਲ ਡੈਮੇਜ ਹੋਇਆ ਹੈ, ਤਾਂ ਇਸ ਨੂੰ ਲੈ ਕੇ ਸਮਝਣਾ ਚਾਹੀਦਾ ਜਿਹੜੇ ਲੋਕ ਇਸ ਰੋਡ ਨੂੰ ਆਉਂਦੇ ਨੇ। ਭਾਵੇਂ ਕਿ ਅ, ਪ੍ਰਸ਼ਾਸਨ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ ਚੇਤਾਵਨੀ ਬੋਰਡ ਵੀ ਲਗਾਏ ਹੋਏ ਨੇ ਕਿ ਨਦੀਆਂ ਦੇ ਵਿੱਚੋਂ ਜਦੋਂ ਪਾਣੀ ਆਇਆ ਹੁੰਦਾ ਨਾ ਨਿਕਲੋ, ਪਰ ਉਸ ਦੇ ਬਾਵਜੂਦ ਵੀ ਕਈ ਲੋਕ ਰਿਸਕ ਲੈ ਲੈਂਦੇ ਨੇ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦਾ ਖਤਰਾ ਬਣਦਾ ਹੈ। ਤਾਂ ਸਾਡੇ ਨਾਲ ਅ, ਉਹ ਬੰਦੇ ਨੇ ਜਿਨ੍ਹਾਂ ਦੀ ਗੱਡੀ ਸੀ। ਬਾਈ ਜੀ, ਇਹ ਗੱਡੀ ਆਪਣੀ ਹੈ?
हाँ जी, हाँ जी, अपनी है।
ਕਿਵੇਂ ਹੋਇਆ ਇਹ ਸਾਰਾ ਕੁਝ? ਕੌਣ ਚਲਾ ਰਿਹਾ ਸੀ ਗੱਡੀ?
मैं ही चला रहा था जी।
ਅੱਛਾ ਜੀ।
तो जा रहे थे तो ਗੱਡੀ फंस गई नदी में।
ਹੂੰ ਹੂੰ
ਗੱਡੀ नदी में फंस गई, फिर उठे नहीं कोई नहीं सवेरे।
ਇੱਧਰ ਨੂੰ। ਹੂੰ
फिर बारिश नदी आ गई।
ਹੂੰ
ਬਸ ਜੀ ਫਿਰ ਮੈਂ ਤਾਂ ਉਤਰ ਗਿਆ ਜੀ।
ਹੂੰ
ਫਿਰ ਬਸ ਗੱਡੀ ਚਲੇ ਗਈ।
ਨਹੀਂ, ਤੁਹਾਨੂੰ ਪਤਾ ਹੀ ਨਹੀਂ ਲੱਗਿਆ? ਇੰਨੇ ਪਾਣੀ 'ਚ ਚੇਤਾਵਨੀ ਬੋਰਡ ਲਾਏ ਹੋਏ ਨੇ, ਸਭ ਕੁਝ ਕੀਤਾ ਹੋਇਆ, ਫਿਰ ਵੀ ਉਸਕੇ ਬਾਵਜੂਦ ਤੁਸੀਂ ਰਿਸਕ ਲੈ ਰਹੇ ਹੋ।
ਬਸ ਜੀ ਪਤਾ ਨਹੀਂ ਲੱਗਿਆ, ਬਾ ਬਾਰਿਸ਼ ਦਾ ਪਤਾ ਨਹੀਂ ਥਾ।
ਤੁਹਾਨੂੰ ਪਤਾ ਹੈ, ਸ਼ੁਕਰ ਕਰੋ ਰੱਬ ਦਾ ਤੁਹਾਡੀ ਜਾਨ ਬਚ ਗਈ, ਨਹੀਂ ਤਾਂ ਹੁਣ ਨੂੰ ਬਹੁਤ ਮਾੜੀ ਖਬਰ ਆ ਜਾਣੀ ਸੀ ਤੁਹਾਡੀ ਵੀ।
हाँ जी, बस वही बहुत है। ਹਾਂਜੀ, ਬਸ ਇਹੀ ਠੀਕ ਹੈ, ਆਪਣੇ ਆਪ ਬਚ ਗਏ, ਗੱਡੀ ਤਾਂ ਚਲੋ ਕਰਾ ਲੂੰਗੇ।
ਜਾ ਕਿੱਥੇ ਰਹੇ ਸੀ ਤੁਸੀਂ, ਕਿੱਥੋਂ ਤੋਂ ਕਿੱਥੋਂ ਜਾ ਰਹੇ ਸੀ?
ਅਸੀਂ ਚੰਡੀਗੜ੍ਹ ਤੇ ਜਾ ਰਹੇ ਥੇ, ਹਰਿਆਣਾ ਸਾਈਡ ਨੂੰ, ਸ਼ਿਮਲੇ ਨੂੰ ਜਾਣਾ ਥਾ।
ਸ਼ਿਮਲੇ ਨੂੰ ਜਾਣਾ ਸੀ। ਇਹ ਸ਼ਾਰਟਕਟ ਰਸਤਾ ਸੀ, ਪਰ ਸ਼ਾਰਟਕਟ ਨੇ ਬਹੁਤ ਵੱਡਾ ਨੁਕਸਾਨ ਕਰ ਦੇਣਾ।
ਹਾਂਜੀ। ਹਾਂਜੀ, ਸ਼ਾਰਟਕਟ ਹੈ।
ਤੇ ਬਾਈ ਜੀ, ਪਹਿਲਾਂ ਵੀ ਚਾਰ ਲਾਸ਼ਾਂ ਇਸ ਜਗ੍ਹਾ ਤੋਂ ਰੁੜੀਆਂ ਨੇ, ਚਾਰ ਬੰਦਿਆਂ ਦੀ ਲਾਸ਼ਾਂ ਪੰਜ ਦਸ ਵੀਹ ਕਿਲੋਮੀਟਰ ਦੂਰ ਜਾ ਕੇ ਮਿਲੀਆਂ ਨੇ।
ਹਾਂਜੀ, ਉਹ ਤਾਂ ਹੈ। ਅੱਛਾ ਜੀ।
ਤੁਸੀਂ ਹਿਸਾਬ ਲਾਓ, ਅੱਗੇ ਵਾਸਤੇ ਧਿਆਨ ਰੱਖੋ।
ਹਾਂਜੀ।
ਤੇ ਲੋਕਾਂ ਨੂੰ ਕੀ ਅਪੀਲ ਆ ਤੁਹਾਡੀ ਕਿ ਤੂੰ ਤੁਹਾਡੇ ਨਾਲ ਤਾਂ ਹੋ ਗਿਆ, ਹੋਰ ਨਾਲ ਨਾ ਹੋਵੇ?
ਹਾਂ, ਹੋਰ ਨਾਲ ਨਾ ਹੋਵੇ ਬਸ ਜੀ।
ਲੋਕਾਂ ਨੂੰ ਇਹੀ ਹੈ ਕਿ ਬਈ ਇਸ
ਹੂੰ
ਹਾਂਜੀ।
ਰਾਸਤੇ 'ਤੇ ਨਾ ਜਾਓ ਇਸ ਰਾਸਤੇ।
ਹੂੰ ਤੁਹਾਡੇ ਤੁਹਾਡਾ ਪਰਿਵਾਰਕ ਮੈਂਬਰ ਸੀ, ਫਾਦਰ ਸੀ?
ਹਾਂਜੀ ਹਾਂਜੀ, ਮੇਰੇ ਫਾਦਰ ਸੀਗੇ। ਹਾਂਜੀ।
ਬਹੁਤ ਵੱਡਾ ਨੁਕਸਾਨ ਹੋਣਾ ਤੇ ਮੈਡਮ ਜੀ ਤੁਹਾਡਾ।
ਬਿਲਕੁਲ ਜੀ, ਬਹੁਤ ਵੱਡਾ ਨੁਕਸਾਨ ਹੋਣਾ ਸੀ।
ਹਾਂ
ਚਲੋ ਜਾਨ ਬਚ ਗਈ, ਗੱਡੀ ਤਾਂ ਹੋ ਜੂਗੀ ਠੀਕ।
ਹੂੰ
ਬਾਕੀ ਸਾਡਾ ਇਹੀ ਹੈ ਕਿ ਇਸ ਰਾਸਤੇ 'ਤੇ ਮਤਲਬ ਜਦ ਤੱਕ ਬਾਰਿਸ਼ ਹੈ, ਜਦ ਤੱਕ ਨਾ ਜਾਓ ਇਸ ਰਾਸਤੇ 'ਤੇ।
ਅੱਗੇ ਵਾਸਤੇ ਆਪਣੇ ਫਾਦਰ ਸਾਹਿਬ ਨੂੰ ਕੋਈ ਰਿਸਕ ਨਾ ਲਿਆ ਕਰੋ, ਕਿਉਂਕਿ ਥੋੜ੍ਹੇ ਜਿਹੇ ਸ਼ਾਰਟਕਟ ਰਾਸਤੇ ਜਿਹੜੇ ਹੁੰਦੇ ਨੇ, ਭਾਵੇਂ ਜ਼ਿੰਦਗੀ ਦੇ ਪੈਸੇ ਕਮਾਉਣ ਦਾ ਹੋਵੇ ਜਾਂ ਫਿਰ ਕੋਈ ਰਾਸਤਾ ਹੋਵੇ, ਤਾਂ ਹਮੇਸ਼ਾ ਨੁਕਸਾਨ ਹੀ ਕਰਦੇ ਨੇ।
ਅੱਗੇ ਵਾਸਤੇ। ਹਾਂਜੀ ਹਾਂਜੀ, ਬਿਲਕੁਲ, ਉਹਨਾਂ ਨੂੰ ਵੀ ਕਹੂੰਗੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ ਬਿਲਕੁਲ, ਤੁਸੀਂ ਦੇਖੋ ਕਿ ਹਾਂ ਪਿੰਡ ਵਾਸੀ ਵੀ ਸਾਡੇ ਨਾਲ ਨੇ। ਤਾਂ ਬਾਈ ਜੀ, ਭਰਾ ਸੀ ਤੁਹਾਡਾ?
ਹਾਂਜੀ, ਮੇਰਾ ਬ੍ਰਦਰ ਥਾ ਜੀ। ਤੋ ਸਵੇਰੇ ਇਸ ਇਸ ਰਸਤੇ 'ਤੇ ਸ਼ਾਰਟਕਟ ਰਸਤਾ ਉੱਪਰ ਪ- ਪੰਜੌਰ ਜਾਣ ਨੂੰ ਜੀ, ਤੇ ਜਿੱਦਾਂ ਹੀ ਉਹ ਇਸ ਰਸਤੇ 'ਤੇ ਗਿਆ, ਗੱਡੀ ਫਸ ਗਈ ਜੀ।
ਹੂੰ ਹੂੰ
ਤੇ ਉਰੇ ਪਰੇ ਉਹਨੇ ਟਰੈਕਟਰਾਂ ਦਾ ਪਤਾ ਕੀਤਾ, ਜਦ ਤੱਕ ਟਰੈਕਟਰ ਦਾ ਪਤਾ ਕੱਸੀ ਕੁਸੀ ਲੈ ਕੇ ਗਿਆ, ਜਦ ਤੱਕ ਬਾਰਿਸ਼ ਨੇ ਉੱਪਰ ਤੇ ਪਾਣੀ ਜ਼ਿਆਦਾ ਲਿਆਇਆ ਜੀ, ਤੇ ਬਹਾ ਕੇ ਗੱਡੀ ਡੇਢ ਡੇਢ ਦੋ ਕਿਲੋਮੀਟਰ ਨੀਚੇ ਆ ਗਈ ਜੀ ਫਿਰ।
ਹੂੰ ਮੇਰੇ ਖਿਆਲ ਤੋਂ ਤੁਸੀਂ ਸਾਰੇ ਮੰਦਿਰ ਗੁਰਦੁਆਰੇ 'ਚ ਮੱਥਾ ਟੇਕੋ ਕਿ ਬਚਾਓ ਹੋ ਗਿਆ, ਕਿਉਂਕਿ ਨਹੀਂ ਬਹੁਤ ਵੱਡਾ ਨੁਕਸਾਨ ਹੁੰਦਾ ਬਾਈ।
ਬਿਲਕੁਲ ਜੀ, ਬਿਲਕੁਲ ਸਹੀ।
ਇਹ ਨਦੀ ਨਹੀਂ ਛੱਡਦੀ ਆ, ਪਟਿਆਲਾ ਕੀ ਰਾਉ ਨਦੀ ਤਾਂ ਵੈਸੇ ਹੀ ਇਹਨਾਂ ਨੂੰ ਖੂਨੀ ਨਦੀ ਦੇ ਨਾਮ ਤੋਂ ਜਾਣਿਆ ਜਾ ਰਿਹਾ ਹੁਣ।
ਬਿਲਕੁਲ ਜੀ, ਬਿਲਕੁਲ। ਅਸੀਂ
ਤਾਂ ਭਰਾ ਨੂੰ ਦੱਸਿਆ ਕਰੋ ਕਿ ਇਹੋ ਜਿਹੇ ਨਦੀਆਂ 'ਚ ਨਾ ਵੜਿਆ ਕਰੋ ਭਾਈ ਜੀ, ਚੇਤਾਵਨੀ ਬੋਰਡ ਵੀ ਲੱਗੇ ਹੋਏ ਨੇ, ਸਭ ਕੁਝ ਕੀਤਾ ਹੋਇਆ।
ਹਾਂਜੀ, ਬਿਲਕੁਲ ਸਹੀ ਬੋਲ ਰਹੇ ਅੱਗੇ।
ਅੱਗੇ ਵਾਸਤੇ ਕੀ ਲੋਕਾਂ ਨੂੰ ਅਪੀਲ ਹੈ? ਤੁਸੀਂ ਵੀ ਦੇਖੋ ਤੁਹਾਡੇ ਨਾਲ ਹਾਦਸਾ ਵਾਪਰ ਗਿਆ, ਹੋਰਾਂ ਨੂੰ ਕੀ ਕਹੋਗੇ?
ਹਾਂਜੀ, ਅੱ ਅੱਗੇ ਵਾਸਤੇ ਲੋਕਾਂ ਨੂੰ ਇਹ ਕਹਿੰਦੇ ਵੀ ਇਸ ਰਸਤੇ 'ਤੇ ਜੀ ਜਿਹੜਾ ਬਰਸਾਤਾਂ ਦਾ ਟਾਈਮ ਹੈ, ਨਾ ਆਓ ਜਾਓ ਆਪਣੇ, ਚਲੋ ਜਿਹੜੇ ਵਧੀਆ ਰਸਤੇ ਉੱਤੇ ਜਾਓ ਜੀ।
ਹੂੰ ਹੂੰ
ਅਤੇ ਇਹ ਰਸਤਾ ਬਹੁਤ ਖਤਰਨਾਕ ਹੈ ਇਹਨਾਂ ਬਰਸਾਤਾਂ 'ਚ, ਅਤੇ ਇਸ ਨਦੀ 'ਚ ਕਾਫੀ ਉਹ ਹੋ ਰੱਖਾ ਹੈ ਜੀ ਹਾਦਸੇ।
ਹੂੰ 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 ਹੂੰ
ਤੋ ਸਾਡੀ ਇਹ ਬੇਨਤੀ ਹੈ ਲੋਕਾਂ 'ਤੇ ਜੀ ਕਿ ਨਾ ਜਾਓ ਇਸ ਰਸਤੇ 'ਤੇ ਜੀ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਪਿੰਡ ਵਾਸੀ ਵੀ ਸਾਡੇ ਨਾਲ ਨੇ। ਬਾਈ ਜੀ, ਇਹ ਤੁਹਾਡੀ ਇਹ ਨਦੀ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੋਏ ਨੇ ਪਹਿਲਾਂ ਵੀ, ਪਰ ਫਿਰ ਵੀ ਲੋਕ ਨਦੀਆਂ ਵਿੱਚੋਂ ਨਿਕਲਦੇ ਨੇ, ਡਰਦੇ ਕਿਉਂ ਨਹੀਂ?
ਦੇਖੋ ਜੀ, ਅਸੀਂ ਲੋਕਾਂ ਨੂੰ ਸਾਰਿਆਂ ਨੂੰ ਬੋਰਡ ਵੀ ਲੱਗੇ ਹੋਏ ਆ, ਅਪੀਲ ਵੀ ਕਰਦੇ ਆ ਤੁਹਾਡੇ ਮਾ ਚੈਨਲ ਦੇ ਮਾਧਿਅਮ ਰਾਹੀਂ ਵੀ ਸਾਰਿਆਂ ਨੂੰ ਜਾਣਕਾਰੀ ਦਿੰਦੇ ਵੀ ਇੱਧਰ ਨੂੰ ਨਾ ਆਓ, ਪਰ ਜਿਹੜੇ ਲੋਕ ਆ ਇਹ ਟਿਕਦੇ ਨਹੀਂ ਹੈਗੇ ਜੀ।
ਹਾਂ ਹੂੰ ਹੂੰ ਹੂੰ
ਬਰਸਾਤਾਂ ਦੇ ਮੌਸਮ ਆ, ਪਾਣੀ ਦਾ ਕਿਆ ਪਤਾ ਇੱਕ ਮਿੰਟ ਮੇ ਆ ਜਾਂਦਾ ਜੀ।
ਹੂੰ ਪਤਾ ਨਹੀਂ ਲੱਗਦਾ ਕਦੇ ਪਾਣੀ, ਰਾਤ ਹੀ ਪਤਾ ਨਹੀਂ ਲੱਗਿਆ, ਕਹਿੰਦਾ ਥੋੜ੍ਹਾ ਥੋੜ੍ਹਾ ਸੀ ਪਹਿਲਾਂ, ਉਹ ਤੋਂ ਬਾਅਦ ਇੱਕਦਮ ਹੀ ਆ ਗਿਆ।
ਪਾਣੀ ਕੋਈ ਪਤਾ ਨਹੀਂ ਲੱਗਿਆ ਜੀ। ਦੇਖੋ ਜੀ, ਰਾਤ ਮੈਂ ਗਿਆਰਾਂ ਵਜੇ ਬਾਰਾਂ ਵਜੇ ਆਇਆ ਘਰ ਡਿਊਟੀ ਪਰ ਤੇ, ਉਸ ਟਾਈਮ ਪਾਣੀ ਫੁੱਲ ਫੁੱਲ ਬਾਰਿਸ਼ ਸੀਗੀ।
ਹੂੰ ਹੂੰ ਹੂੰ
ਹੁਣ ਐ ਦੇਖੋ ਜੀ, ਤਿੰਨ ਚਾਰ ਵਜੇ ਤੱਕ ਬਾਰਿਸ਼ ਪੈਂਦੀ ਰਹੀ ਜੀ।
ਹੂੰ
ਹੁਣ ਤਾਂ ਗੱਡੀ ਵਾਲਿਆਂ ਨੂੰ ਦੇਖਣਾ ਚਾਹੀਦਾ ਥੋੜ੍ਹਾ ਜਿਹਾ ਜੀ।
ਹੂੰ
ਦੇਖੋ ਜੀ, ਹੁਣ ਗੱਡੀ ਦਾ ਨੁਕਸਾਨ ਤਾਂ ਭਰ ਹੋ ਜਾਂਦਾ ਜੀ, ਹੁਣ ਬੰਦਾ ਚਲੇ ਜਾਵੇ ਫਿਰ।
ਬੰਦਾ, ਹਾਂ, ਬੰਦੇ ਨੁਕਸਾਨ ਨਹੀਂ ਭਰ ਹੋਣਾ।
ਹਾਂਜੀ ਹਾਂਜੀ।
ਬਿਲਕੁਲ, ਤਾਂ ਬਈ ਲੱਗਦਾ ਕਿ ਮਾੜੀ ਖਬਰ ਆਣੀ ਸੀ ਅੱਜ ਤਾਂ ਜੇ ਕਿਤੇ ਨਾ।
ਆਏ ਜਾਣੇ ਸੀ ਜੀ।
ਹੂੰ
ਉਹ ਤਾਂ ਸਾਡੇ ਪਿੰਡ ਵਾਸੀ ਲੱਗੇ ਹੋਏ, ਸਰਪੰਚ ਸਾਹਿਬ ਲੱਗੇ ਹੋਏ ਤੇ ਸਾਡੇ ਜੀ।
ਕਿਵੇਂ ਕੱਢੀ ਗੱਡੀ ਫਿਰ ਨਦੀ 'ਚ ਤੁਸੀਂ ਬਾਹਰ? ਹਾਂ,
ਇਹ ਪਿੰਡ ਵਾਲੇ ਆਪਣੇ ਟਰੈਕਟਰ ਆਏ ਵਗੈਰਾ ਜੀ, ਉਹਦੇ ਬਾਅਦ ਟੋਚਨ ਵਗੈਰਾ ਨਾਲ ਕੱਢੀ ਹੈ ਜੀ।
ਹੂੰ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਹਾਲਾਤ ਨੇ, ਪਟਿਆਲਾ ਕੀ ਰਾਉ ਨਦੀ ਦੇ ਵਿੱਚ ਕਾਫੀ ਪਹਿਲਾਂ ਨੁਕਸਾਨ ਹੋਏ, ਤਾਂ ਰਾਤ ਵੀ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ। ਇਹ ਗੱਡੀ ਰੁੜ ਗਈ ਸੀ ਪਾਣੀ ਦੇ ਵਿੱਚ, ਜਿਸ ਤੋਂ ਬਾਅਦ ਜਾ ਕੇ ਦੱਸਿਆ ਕਿ ਉਸ ਡਰਾਈਵਰ ਦਾ ਬਚਾਅ ਹੋ ਗਿਆ। ਪਰਿਵਾਰਕ ਮੈਂਬਰ ਉਸ ਪਰਮਾਤਮਾ ਸ਼ੁਕਰ ਕਰ ਰਹੇ ਨੇ ਤੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਇਹਨਾਂ ਨਦੀਆਂ ਦੇ ਵਿੱਚੋਂ ਨਾ ਨਿਕਲਿਆ ਜਾਵੇ। ਸਾਡੇ ਨਾਲ ਤਾਂ ਇੱਕ ਵੱਡਾ ਹਾਦਸਾ ਵਾਪਰਨ ਲੱਗਿਆ ਸੀ, ਹੋਰ ਨਾਲ ਨਾ ਵਾਪਰੇ। ਤਾਂ ਇਸ ਨੂੰ ਲੈ ਕੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਪਟਿਆਲਾ ਕੀ ਰਾਓ, ਜੈਂਤੀ ਕੀ ਰਾਓ ਨਦੀ, ਭਾਵੇਂ ਹੋਰ ਕਿਸੇ ਪਾਸੇ ਨਦੀਆਂ ਨੇ, ਜਦੋਂ ਪਾਣੀ ਆਇਆ ਹੋਵੇ ਤਾਂ ਕਦੇ ਵੀ ਰਿਸਕ ਨਾ ਲਓ, ਕਿਉਂਕਿ ਪਤਾ ਨਹੀਂ ਹੁੰਦਾ ਪਾਣੀ ਉੱਪਰੋਂ ਹਿਮਾਚਲ ਤੋਂ ਕਿੰਨਾ ਪਾਣੀ ਆ ਰਿਹਾ ਹੈ। ਬੱਦਲ ਫਟਣ ਦੀਆਂ ਖਬਰਾਂ ਆ ਰਹੀਆਂ ਨੇ, ਦੂਜੇ ਪਾਸੇ ਨਦੀਆਂ ਨਾਲਿਆਂ ਵਿੱਚ ਪਾਣੀ ਭਰ ਭਰ ਕੇ ਆ ਰਿਹਾ, ਤਾਂ ਉਹਨਾਂ ਦੇ ਵਿੱਚ ਪਾਣੀ ਵਧਣ ਕਾਰਨ ਇਸ ਤਰੀਕੇ ਦੇ ਵੱਡੇ ਨੁਕਸਾਨ ਹੋ ਜਾਂਦੇ ਨੇ। ਤਾਂ ਜਿੰਨੇ ਵੀ ਸਾਡੇ ਹੋਰ ਦਰਸ਼ਕ ਦੇਖ ਰਹੇ ਨੇ, ਅੱਗੇ ਵੀ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।